ਓਟੀਪੀ ਦਿਓ ਸੁਣੋ ਮੈਂ ਇਹ ਕਹਿੰਦਾ ਹਾਂ ਕੋਈ ਸਾਥ ਵਿੱਚ ਲੋਟ ਪਾਲੀ ਕਰੀ ਉਹ ਵਸਤਾਂ ਲਈ ਭਾਵੇਂ ਟੈਂਜਰ ਰਿਪੋਰਟ ਦੇ ਚੱਕ ਮੈਂ ਕਹਿੰਦਾ ਹਾਂ ਇਹ ਦੋਸ ਬਲੇ ਜਿੱਥੇ ਆਪਾਂ ਖੜੇ ਆ ਬੜੇ ਪੈਸੇ ਲਾਏ ਤੇ 10 ਕਰੋੜ ਰੁਪਇਆ ਲਾ ਕੇ ਅਜੇ ਨਾਲੇ ਦੀ ਮੰਡੀ ਦਾਣਾ ਮੰਡੀ ਸਾਡੀ ਇਹ ਸਬਜੀ ਮੰਡੀ ਆ ਇਹ ਐਕਚੁਅਲੀ ਮੀ ਆਲੇ ਦਿਨ ਮੈਨੂੰ ਵੀਡੀਓ ਕੁਝ ਆਰਤੀਆਂ ਨੇ ਭੇਜੀ ਸੀਗੀ ਤੇ ਮੈਂ ਜਦੋਂ ਦਾ ਲੈਕਚਰ ਸੀਗਾ ਮੈਂ ਕਿਹਾ ਕੋਈ ਨਹੀਂ ਮੈਂ ਜਦੋਂ ਆਇਆ ਮੈਂ ਇੱਥੇ ਆਉਂਗਾ ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆ ਪਾਣੀ ਕੁਖ ਲੋਗ ਆਪਾਂ ਇਹਨਾਂ ਬੰਦੋ ਜਰਾ ਪੈਸਾ ਲਾਇਆ ਇਹਨੂੰ ਉਹਨੂੰ ਬੰਦੋ ਜਰਾ ਠੀਕ ਕਰਦੇ ਆ ਉਹ ਅਫਸਰ ਨੂੰ ਕਿਹਾ ਕਿ 30 ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ ਇਹ ਵਨ ਮੰਡੀ ਜਿਹੜੀ ਹੋਊਗੀ ਹੈ ਵਧੀਆ ਸਾਫ ਸੁਥਰੀ ਸੁੰਦਰ ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ ਸਭ ਕੋ ਜਾਣਦਾ ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ ਸੀਬੜੇ ਜਿਹੜਾ ਮੰਡੀ ਦਾ ਉਹ ਇਹ ਵੱਨ ਪਾਇਆ ਆਪਾਂ 9 ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਵੇ ਤਾਂ ਫਿਰ ਬੜੀ ਗੱਲ ਸੋ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮਹਿਕ ਬਿੰਦੀ ਕੋਈ ਵੀ ਮੈਂ ਉਸੇ ਦੇ ਆਪ ਜਦਾਂ ਮੌਕੇ ਤੇ ਵੇਖ ਕੇ ਵੀ ਇਹ ਕਿਉਂ ਪ੍ਰੋਬਲਮ ਹੈ ਤਾਂ ਉਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਇਸ ਤਰ੍ਹਾਂ ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਟ ਆਉਂਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ ਐ ਸੋ ਪਿਛਲੇ ਦਿਨੀ ਮੀ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ ਅਧਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਨਹੀਂ ਅਧਕਾਰੀ ਨੂੰ ਕਿਹਾ ਵੀ ਉਹ ਠੀਕ ਕਰਕੇ ਤੁਸੀਂ ਸਾਡੀ ਡਿਊਟੀ ਹੈ ਸਾਦ ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹੈ ਅਧਕਾਰੀ ਵੀ ਸਾਡੇ ਮਾਨਯੋਗ ਅਧਕਾਰੀ ਐਕਸਨ ਸਾਹਿਬ ਸੈਕਟਰੀ ਸਾਹਿਬ ਐਸ ਡੀਓ ਸਾਹਿਬ ਸਾਡੇ ਸਾਡੇ ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹੈ ਸਾਡੀ ਡਿਊਟੀ ਬਣਦੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਵੇ ਸੋ ਇਹਨਾਂ ਨੂੰ ਕਿਹਾ ਕਿ ਅੱਗੇ ਤੀਸ ਤੱਕ ਮੰਡੀ ਨੂੰ ਇਹ ਬੰਦ ਕਰਕੇ ਦੋ ਭਾਵੇਂ ਜੋ ਬਦੀ ਕਿਉਂਕਿ ਪੈਸੇ ਆਏ ਹੱਸੀ ਦੀ ਹੋਈ ਹੈ ਟੈਂਡਰ ਹੋਇਆ ਠੀਕ ਹੈ ਬਸਾ ਦਾ ਮੌਸਮ ਹੈ ਥੋੜਾ ਕਿ ਲਾਸਟ ਹਫਤੇ ਜਿੱਥੇ ਪਾਵਾਂਗੇ ਲੁੱਕ ਪਾਵਾਂਗੇ ਅਪ ਪਰ ਇਹ ਆ ਕਿ ਪਹਿਲਾ ਹੋਣਾ ਚਾਹੀਦਾ ਥੋੜਾ ਲੇਟ ਹੋ ਗਿਆ ਕਿਉਂਕਿ ਸੀਵ ਲਈ ਦਾ ਕੰਮ ਚੱਲਦਾ ਉਹਦੇ ਕਰਕੇ ਲੇਟ ਹੋਇਆ ਸੌਧ ਕਾਰੀਏ ਨੂੰ ਕਿਹਾ ਮੈਂ ਤਾਂ ਹੀ ਆਇਆ ਕਿ ਭਈ ਇਹਨੂੰ ਕੰਪਲੀਟ ਕਰਕੇ